ਆਲਾ ਕਿਰਨ ਪੁੱਤਰ, ਪਾਣੀ ਪੀ ਲੈ।
ਮੈਂ ਪਹਿਲਾਂ ਕੰਮ ਕਰ ਲਵਾਂ। ਤੁਸੀਂ ਆ ਗਏ ਜੇ? ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਗੋਲਡੀ,
ਕੋਈ ਨਹੀਂ, ਲੈ ਬਹਿ ਜਾ।
ਗੋਲਡੀ, ਤੂੰ ਕਿੱਧਰੋਂ ਆ ਗਿਆ ਨੀ?
ਇੰਨੇ ਸੋਹਣੇ ਕਰੇਲੇ ਲੱਗੇ ਸੀ, ਕਿੰਨਾ ਕਰੇਲਾ ਲੱਗਾ। ਕੁੱਤਾ ਲਿਆਂਦਾ ਤੇ ਕੁੱਤੇ ਦਾ ਧਿਆਨ ਤੇ ਰੱਖੋ, ਸਾਰੇ ਕਰੇਲੇ ਹੀ ਸੱਤਿਆਨਾਸ਼ ਕਰਵਾਤੇ। ਧਿਆਨ ਰੱਖਣਾ ਨਹੀਂ, ਦੱਸ ਕੁੱਤੇ ਪਾਲਣ ਦਾ ਸ਼ੌਂਕ ਇਹਨਾਂ ਨੂੰ ਚੜਿਆ ਹੈ।
ਦਾਦੀ, ਦਾਦੀ,
ਕੁਛ ਹਾਂ, ਆਇਆ ਜੇ ਆਇਆ।
ਪੰਜ ਹਜ਼ਾਰ ਲਿਆ ਮੈਂ ਤੁਹਾਡੀ ਅਲਮਾਰੀ ਚੋਂ, ਚਾਹੀਦਾ ਸੀਗਾ ਮੈਨੂੰ ਤੇ ਮੈਂ ਲੈ ਲਿਆ ਜੀ ਫਿਰ।
ਕੋਈ ਗੱਲ ਨਹੀਂ ਪੁੱਤ, ਲੈ ਲਿਆ। ਕੁਛ ਖਾਧਾ ਖੁੱਦਾ ਹੀ?
ਬਸ ਖਾਣ ਚੱਲਾਂ, ਰੈਸਟੋਰੈਂਟ ਹੀ ਚੱਲਾਂ ਵਾਂ, ਭੁੱਖ ਲੱਗੀ ਹੈ ਮੈਨੂੰ ਬਹੁਤ।
ਉਹ ਇੱਥੇ ਤੇ ਰੋਟੀ ਪਾਣੀ ਦਾ ਕੋਈ ਹੈ ਹੀ ਨਹੀਂ ਹਿਸਾਬ ਤਾਂ। ਉਹ ਫੇਰ ਪਈ ਹੋਈ ਓ ਪੂਜਾ, ਮੈਨੂੰ ਇੱਥੇ ਦਰਦ ਆ, ਮੈਨੂੰ ਉੱਥੇ ਦਰਦ ਆ, ਮੈਂ ਦਵਾਈ ਲੈ ਕੇ ਆਈ ਆ।
ਲੋ
ਉਹਦਾ ਕੋਈ ਹਿਸਾਬ ਨਹੀਂ ਗਾ ਰੋਟੀ ਰੂਟੀ ਬਣਾਉਣ ਦਾ। ਤੇ ਤੇਰੀ ਮਾਂ ਹੋ ਜੀ, ਉਹ ਪੇਕਿਆਂ ਜੋਗੀ ਉਹ ਹੈ, ਆਂਦੀ ਇੱਥੇ ਕੀ ਸ਼ਕਲ ਦਿਖਾਣ ਆਂਦੀ ਇੱਥੇ ਪੇਕੇ ਹੀ।
ਉਹ ਜਾਣ ਆਉਣ, ਮੈਨੂੰ ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ।
ਹਾਂ, ਮਾਸੀ ਮੇਰੀ ਬਿਮਾਰ ਹੈ, ਸੀਰੀਅਸ ਹੈ। ਨਹੀਂ ਘਰ ਦੇ ਇੱਥੇ ਇੱਥੇ ਕਿਹੜੇ ਸਹੀ ਸਲਾਮਤ ਸਾਰੇ ਬੈਠੇ ਹੈ? ਕਮ ਸੇ ਕਮ ਆਪਣੇ ਬੱਚਿਆਂ ਦੇ ਲਈ ਤੇ ਬੈਠੇ ਆ ਇੱਥੇ, ਉਹਨਾਂ ਨੂੰ ਪਤਾ ਦੇਖੇ ਸਹੀ ਆ ਕਿ ਰੋਟੀ ਪਾਣੀ ਮਿਲਦਾ ਪਿਆ ਕਿ ਨਹੀਂ ਮਿਲਦਾ ਪਿਆ। ਨਾ ਮੇਰੀ ਉਮਰ ਹੈ ਰੋਟੀਆਂ ਬਣਾਉਣ ਦੀ, ਮੈਨੂੰ ਤੇ ਆਪ ਨਹੀਂ ਜੁੜਨ ਡਈ। ਕੱਲ ਵੀ ਸਿਮਰਨ ਨੇ ਖਵਾਈ ਹੂੰ ਮੈਨੂੰ। ਮੈਂ ਕਹਿੰਦੀ ਹਾਲ ਹੀ ਕੁਛ ਨੀ ਗਾ। ਤੂੰ ਨਾ ਇਹ ਇਹਨੂੰ ਪਿਆਰ ਹੀ ਨੀ ਗਾ ਤੇਰੇ ਨਾਲ, ਨਾ ਤਾਂ ਤੈਨੂੰ ਪਿਆ, ਉਹ ਤੇ ਮਿਲ ਲੈਂਦਾ, ਤੂੰ ਤੇ ਜਾਂਦਾ ਹੀ ਨਹੀਂ ਮਿਲਣ ਲਈ। ਤੂੰ ਇਸ ਤਰ੍ਹਾਂ ਕਰ, ਤੂੰ ਮਾਂ ਕਹਿਣਾ ਵੀ ਛੱਡ ਦੇ ਇਹਨੂੰ, ਕੋਈ ਲੋੜ ਹੀ ਨਹੀਂ ਇਹੋ ਜਿਹੀ ਨੂੰ ਮਾਂ ਕਹਿਣ ਦੀ।
ਮੈਨੂੰ ਕੋਈ ਸ਼ੌਂਕ ਵੀ ਨਹੀਂ ਮਾਂ ਮੂੰਹ ਕਹਿਣ ਦਾ। ਆਹ ਤਾਂ ਦੁਨੀਆਦਾਰੀ ਕਰਕੇ ਤੁਹਾਨੂੰ ਮੈਂ ਦਾਦੀ ਕਹਿ ਦਿੰਦਾ, ਮੈਂ ਤੁਹਾਨੂੰ ਮਾਂ ਹੀ ਕਵਾਂ। ਅੱਗੇ ਮੈਂ ਕਿਹੜਾ ਮਾਂ ਕਹਿ ਕੇ ਖੁਸ਼ ਆ।
ਫਿਕਰ ਹੀ ਨਹੀਂ ਜਿਹਨੂੰ ਆਪਣੇ ਬੱਚਿਆਂ ਦਾ। ਮੈਂ ਤੇ ਸਮਝ ਨਹੀਂ ਆਉਂਦੀ ਕੀ ਕਰਦੀ ਕੀ ਪਈ ਹੈ। ਉੱਥੇ ਬੈਠੀ ਹੂੰ, ਅਜੇ ਤੱਕ ਨਹੀਂ ਆਉਣ ਦਾ ਨਾਂ ਨਹੀਂ ਲੈਂਦੀ ਵੀ ਇੰਨੇ ਦਿਨ ਹੋ ਗਏ।
ਓਹੋ,
ਦਾਦੀ, ਇਹ ਕਿਹੜੀਆਂ ਗੱਲਾਂ ਕਰ ਰਹੇ ਹੋ ਤੁਸੀਂ ਇਹਦੇ ਨਾਲ? ਇਹਨੂੰ ਕਿਉਂ ਭੜਕਾ ਰਹੇ ਹੋ?
ਉਹ ਭੜਕਾ ਰਹੀ ਆ।
ਤੁਹਾਨੂੰ ਪਤਾ ਤੁਹਾਨੂੰ ਪਤਾ ਹੈ ਮੰਮੀ ਉੱਥੇ ਕਿਉਂ ਗਏ ਆ।
ਨਹੀਂ ਘਰ ਦੇ ਵਿੱਚ ਇੱਕੋ ਹੀ ਇਹੀ ਰਹਿ ਗਈ ਸੇਵਾ ਕਰਨ ਦੀ। ਉਹ ਪਰਿਵਾਰ ਸਾਰਾ ਕਿੱਥੇ ਮੇਲੇ ਗਿਆ ਹੈ ਕਿ ਸੈਰ ਕਰਨ ਗਿਆ ਹੈ?
ਪਰ ਦਾਦੀ, ਤੁਸੀਂ ਇਹਨੂੰ ਗਲਤ ਨਾ ਨਾ ਦੱਸੋ ਉਹਨਾਂ ਦੀ।
ਨਹੀਂ ਤੂੰ ਜੋ ਮਾਂ ਨੂੰ ਮਿਲਣ ਜਾਂਦਾ ਵਾ ਤੇ ਤੂੰ ਕਹਿ ਨਹੀਂ ਸਕਦਾ ਕਿ ਆਪਣੇ ਘਰ ਆਓ, ਤੁਹਾਡੇ ਘਰ ਬਾਰੇ ਕੋਈ ਜ਼ਿੰਮੇਵਾਰੀ ਨਹੀਂ।
ਕੋਈ ਨਹੀਂ, ਥੋੜ੍ਹੇ ਦਿਨਾਂ ਤੱਕ ਆ ਜਾਣਗੇ, ਉੱਧਰ ਵੀ ਪ੍ਰੋਬਲਮ ਚੱਲ ਰਹੀ ਹੈ ਉਹਨਾਂ ਦੇ।
ਪ੍ਰੋਬਲਮ ਉਹ ਘਰ ਦੇ ਜੀ ਨਹੀਂ ਹੈਗੇ ਉੱਥੇ, ਉਹ ਸੇਵਾ ਨਹੀਂ ਕਰ ਸਕਦੇ ਕਿ ਡਾਕਟਰ ਹੈਗੀ ਹੈ?
ਅਜੇ ਤੇਰੇ ਮਨ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ ਅਤੇ ਤੂੰ ਉਸ ਜ਼ਹਿਰ ਦੇ ਰੰਗ ਵਿੱਚ ਰੰਗਿਆ ਜਾ ਰਿਹਾ। ਖੁਦ ਸੋਚ ਕੇ ਦੇਖ, ਜਿਸ ਮਾਂ ਨੇ ਪਾਲਣ ਪੋਸ਼ਣ ਮੇਰਾ ਕੀਤਾ, ਉਸੇ ਮਾਂ ਨੇ ਤਾਂ ਤੇਰਾ ਕੀਤਾ। ਤੂੰ ਕਿਉਂ ਇੱਦਾਂ ਕਰ ਰਿਹਾ ਜੀ?
ਪਾਲਣ ਪੋਸ਼ਣ? ਉਹ ਪਰੇ ਹੋ, ਆਇਆ ਵੱਡਾ ਮਾਂ ਦਾ ਚਮਚਾ। ਤੈਨੂੰ ਕਿੰਨੀ ਵਾਰੀ ਕਿਹਾ ਹੈ, ਮੇਰਾ ਪਾਲਣ ਪੋਸ਼ਣ ਮੇਰੀ ਦਾਦੀ ਨੇ ਕੀਤਾ ਹੈ, ਨਾ ਕਿ ਮੇਰੀ ਮਾਂ ਨੇ। ਓਹ ਤੇਰੀ ਮਾਂ ਨੇ, ਮੇਰੀ ਵੀ ਐਵੇਂ, ਮੇਰੀ ਦਾਦੀ ਆ ਮੇਰੀ ਮਾਂ।
ਦਾਦੀ, ਇਹ ਤੁਸੀਂ ਠੀਕ ਨਹੀਂ ਕਰ ਰਹੇ। ਤੁਸੀਂ ਇੱਕ ਮਾਂ ਕੋਲੋਂ ਉਸਦਾ ਪੁੱਤ ਖੋ ਰਹੇ ਹੋ।
ਵੇਖਿਆ ਨਾ ਕਿੱਡਾ ਲੱਗਾ ਨਾਨਕਿਆਂ ਦਾ ਚਮਚਾ।
ਪਰੇ ਹੋ, ਚਲੋ ਦਾਦੀ ਆਪਾਂ ਚੱਲੀਏ।
ਆ ਪਾਲਣ ਪੋਸ਼ਣ ਕਰਦੀ ਹੈ, ਪੇਕਿਆਂ ਦੇ ਘਰ ਬੈਠੀ ਰਹਿੰਦੀ, ਪਾਲਣ ਪੋਸ਼ਣ ਨਹੀਂ ਕਰਨਾ, ਉਹ ਤੇ ਫਿਕਰ ਹੀ ਨਹੀਂ ਕੋਈ ਇਹਨੂੰ, ਪਾਲਣ ਪੋਸ਼ਣ ਇਹਨੇ ਕਰਨਾ।
ਹਾਂ, ਚਲੋ ਤੁਸੀਂ ਧਿਆਨ ਨਾਲ। ਹਾਂ।
ਸਾਹਿਲ, ਹਨੇਰਾ ਬੜਾ ਹੋ ਗਿਆ ਤੇ ਹੁਣ ਆਰਾਮ ਕਰ ਤੇ ਮੈਂ ਵੀ ਜਾ ਕੇ ਨਹਾ ਧੋ ਲਵਾਂ, ਠੀਕ ਹੈ? ਤੇ ਐਵੇਂ ਕੋਈ ਲੋੜ ਹੋਊਗੀ ਨਾ, ਮੈਨੂੰ ਆਵਾਜ਼ ਦੇ ਦੀ।
ਹਾਂ ਠੀਕ ਆ ਭਾਜੀ।
ਅਰਜੁਨ, ਧਿਆਨ ਰੱਖੀ, ਤੂੰ ਥੱਲੇ ਹੋਣਾ ਵਾ, ਤੂੰ ਇਹਦੇ ਨਾਲ ਹੀ ਸੌਵੀਂ, ਠੀਕ ਹੈ?
ਬਿਲਕੁਲ ਬਿਲਕੁਲ, ਹਾਂਜੀ, ਠੀਕ ਹੈ ਜੀ।
ਹਾਂ ਕੋਈ ਨਹੀਂ ਭਾਜੀ, ਤੁਸੀਂ ਕਰ ਲਓ ਚੇਂਜ, ਮੈਂ ਠੀਕ ਹਾਂ।
ਤੇਰੀ ਮੰਮੀ ਆ ਗਈ।
ਸਾਹਿਲ,
ਚਾਚੀ, ਚਾਚੀ, ਧਿਆਨ ਨਾਲ ਉਹਦੇ ਨਾ ਪਲੇਟ ਪਈ ਜੇ, ਉਹਦੇ ਪਲੇਟ ਪਈ ਜੇ।
ਕੀ ਹੋਇਆ ਤੈਨੂੰ? ਪਲੇਟ ਪਈ ਹੈ। ਗੋਲਡੀ, ਇਹ ਸਭ ਕੀ ਹੈ?
ਉਹ ਮੰਮੀ, ਇੰਨਾ ਕੁਝ ਵੀ ਨਹੀਂ ਹੋਇਆ, ਤੁਸੀਂ ਘਬਰਾਓ ਨਾ, ਠੀਕ ਆ ਮੈਂ।
ਇਹ ਤੂੰ ਮੈਨੂੰ ਕਹਿੰਦਾ ਪਿਆ ਘਬਰਾਓ ਨਾ। ਕਿੰਨੀਆਂ ਤੈਨੂੰ ਸੱਟਾਂ ਲੱਗੀਆਂ ਪਏ ਵੇ, ਤੂੰ ਤਾਂ ਟੂਰਨਾਮੈਂਟ ਤੇ ਗਿਆ ਸੈਂ,
ਉਹ ਮੰਮੀ, ਮੈਂ ਨਾ ਟੂਰਨਾਮੈਂਟ ਤੋਂ ਵਾਪਸ ਹੀ ਆਉਣ ਡਿਆ ਸੀ ਮੈਂ ਅਤੇ ਮੇਰਾ ਦੋਸਤ, ਅਤੇ ਰਸਤੇ ਵਿੱਚ ਨਾ ਕੋਈ ਬਾਈਕ ਆਉਣ ਡਿਆ ਸੀ ਬੜੀ ਸਪੀਡ ਨਾਲ, ਅਤੇ ਉਹਨੇ ਫਿਰ ਮੇਰੇ ਵਿੱਚ ਬਾਈਕ ਮਾਰਤਾ ਅਤੇ ਮੇਰੀ ਪੱਟ ਦੀ ਹੱਡੀ ਟੁੱਟ ਗਈ।
ਹੱਡੀ ਟੁੱਟ ਗਈ ਹੈ।
ਹਾਂ, ਓਪਰੇਟ ਹੋਇਆ ਵਾ।
ਗੋਲਡੀ, ਤੁਹਾਨੂੰ ਸਾਰਾ ਕੁਝ ਪਤਾ ਸੀ?
ਮੰਮੀ, ਮੈਂ ਨਾ ਭਾਜੀ ਨੂੰ ਉਸੇ ਟਾਈਮ ਹੀ ਫੋਨ ਕਰਤਾ ਸੀ ਅਤੇ ਭਾਜੀ ਉਸੇ ਟਾਈਮ ਹੀ ਆ ਗਏ ਸੀ।
ਤੁਹਾਨੂੰ
ਅੱਜ ਜਿੰਨਾ ਵੀ ਟਰੀਟਮੈਂਟ ਆ ਭਾਜੀ ਨੇ ਕਰਵਾਇਆ ਉੱਥੇ, ਅਤੇ ਬਾਅਦ 'ਚੋਂ ਫਿਰ ਅਰਜੁਨ ਨੂੰ ਛੱਡ ਗਏ ਸੀ ਮੇਰੇ ਕੋਲ ਕਿ ਇਹਦਾ ਧਿਆਨ ਰੱਖੀ।
ਮੇਰਾ ਬੱਚਾ,
ਤੁਹਾਨੂੰ ਤਦ ਨਹੀਂ ਦੱਸਿਆ, ਤੁਸੀਂ ਫਿਕਰ ਜ਼ਿਆਦਾ ਕਰਨਾ ਸੀ।
ਤੈਨੂੰ ਇੰਨਾ ਇੰਨੀ ਸੱਟ ਵੱਜੀ ਤੇ ਮੈਨੂੰ ਦੱਸਿਆ ਵੀ ਨਹੀਂ ਤੂੰ।
ਉਹ ਮੰਮੀ, ਤੁਸੀਂ ਘਬਰਾ ਜਾਣਾ ਸੀ, ਤਾਂ ਕਰਕੇ ਨਹੀਂ ਦੱਸਿਆ।
ਘਬਰਾ ਜਾਣਾ ਸੀ, ਮੈਂ ਕੋਈ ਮਰ ਚੱਲੀ ਸਾਂ। ਮੇਰਾ ਬੱਚਾ। ਗੋਲਡੀ, ਤੇਰਾ ਫਰਜ਼ ਨਹੀਂ ਸੀ ਬਣਦਾ ਤੂੰ ਮੈਨੂੰ ਦੱਸਦਾ? ਇੰਨੀ ਉਹਨੂੰ ਸੱਟ ਵੱਜੀ, ਮੈਨੂੰ ਪਤਾ ਤੱਕ ਨਹੀਂ ਹੈਗਾ ਕਿ ਮੇਰੇ ਬੱਚੇ ਨੂੰ ਕੀ ਹੋਇਆ। ਨਾ ਮੈਨੂੰ ਦੱਸ ਵੇ, ਕੱਲ ਮੈਂ ਮੈਂ ਇਹਨੂੰ ਵੀਡੀਓ ਕਾਲਿੰਗ ਕੀਤੀ ਸਾਹਿਲ ਨੂੰ, ਤੂੰ ਕਿੱਥੇ ਸੈਂ ਫਿਰ?
ਮੈਂ ਵੀ ਨਾਲ ਹੀ ਸੀ।
ਚਾਚੀ, ਇਸੇ ਲਈ ਨਹੀਂ ਤੁਹਾਨੂੰ ਦੱਸਿਆ ਕਿ ਤੁਸੀਂ ਘਬਰਾ ਜਾਣਾ ਵਾ, ਤੁਹਾਨੂੰ ਅੱਗੇ ਬੀਪੀ ਦੀ ਪ੍ਰੋਬਲਮ ਆ, ਤਦ ਕਰਕੇ ਅਸੀਂ ਫਿਰ ਇਹੋ ਸਲਾਹ ਕੀਤੀ ਤੁਹਾਨੂੰ ਨਾ ਦੱਸਿਆ ਜਾਵੇ। ਕੋਈ ਨਹੀਂ, ਦੋ ਚਾਰ ਦਿਨ 'ਚ ਘਰੇ ਆ ਹੀ ਜਾਣਾ ਵਾ।
ਹਾਏ ਹਾਏ, ਆ ਦੋ ਚਾਰ ਦਿਨਾਂ ਵਾਲਾ ਕੰਮ ਪਿਆ ਲੱਗਦਾ ਤੁਹਾਨੂੰ।
ਜ਼ਿਆਦੀ ਲੱਗੀ ਸੱਟ, ਜ਼ਿਆਦੀ ਲੱਗੀ ਆ, ਪਰ ਪਤਾ ਫੋਨ ਤੇ ਤੁਹਾਨੂੰ ਦੱਸਦੇ ਤੁਸੀਂ ਜ਼ਿਆਦਾ ਘਬਰਾ ਜਾਣਾ ਸੀ, ਉੱਤੋਂ ਦੂਰ ਸੀਗਾ ਇਹ।
ਗੋਲਡੀ, ਤੂੰ ਇੰਨਾ ਸਿਆਣਾ ਬਿਆਣਾ ਹੋ ਕੇ ਆ ਤੈਨੂੰ ਦੱਸ, ਮੈਂ ਤੈਨੂੰ ਕੀ ਕਵਾਂ ਹੁਣ ਤੈਨੂੰ ਮੈਂ ਹੈ?
ਉਹ ਮੰਮੀ, ਮੈਂ ਹੀ ਭਾਜੀ ਨੂੰ ਮਨਾ ਕੀਤਾ ਸੀ ਕਿ ਨਾ ਦੱਸਿਓ।
ਤੂੰ ਤੇ ਬਾਹਲਾ ਹੀ ਹੁਸ਼ਿਆਰ ਹੋ ਗਿਆ ਨਾ ਹੁਣ। ਮੇਰੀ ਗੱਲ ਸੁਣ, ਤੇਰੇ ਤੋਂ ਬਿਨਾ ਮੇਰਾ ਕੀ ਹੈਗਾ ਈ ਹੈ? ਦੱਸ, ਤੇਰੇ ਤੋਂ ਬਿਨਾ ਤੇ ਮੈਂ ਸਾਹ ਨਹੀਂ ਲੈ ਸਕਦੀ ਤੇ ਤੂੰ ਮੇਰੇ ਤੋਂ ਇੰਨੀਆਂ ਗੱਲਾਂ ਲੁਕਾਨਾ ਹੈ।
ਇਹ ਤਾਂ ਚੰਗਾ ਤੇ ਮੈਨੂੰ ਜਿੰਦੇ ਜੀ ਮੈਂ ਮਰ ਜਾਂਦੀ, ਉਹ ਚੰਗਾ ਸੀ।
ਘਬਰਾਓ ਨਾ, ਹੁਣ ਇਹ ਆ ਗਏ ਨੇ ਘਰੇ ਨਾ, ਹੁਣ ਸਭ ਠੀਕ ਹੋ ਜਾਣਾ। ਇਹਨੇ ਸਾਰਿਆਂ ਨੂੰ ਦੇਖ ਕੇ ਆਪੇ ਸਹੀ ਠੀਕ ਹੋ ਜਾਣਾ।
ਤੂੰ ਤੇ ਚੁੱਪ ਹੀ ਕਰ ਖਾਂ ਹੈ। ਇੰਨੇ ਦਿਨ ਤੂੰ ਉੱਥੇ ਉਹਦੇ ਕੋਲ ਰਿਹਾ, ਜੇ ਤੈਨੂੰ ਇੰਨਾ ਮੇਰੀ ਫਿਕਰ ਹੁੰਦੀ ਨਾ ਤੇ ਤੂੰ ਉਸੇ ਟਾਈਮ ਮੈਨੂੰ ਫੋਨ ਕਰਕੇ ਦੱਸਦਾ।
ਚਾਚੀ, ਫਿਕਰ ਹੀ ਸੀਗੀ, ਇਸੇ ਲਈ ਨਹੀਂ ਤੁਹਾਨੂੰ ਦੱਸਿਆ। ਗੱਲ ਸਮਝੋ। ਬਾਕੀ ਹੁਣ ਕੋਲ ਆ ਗਿਆ ਨਾ, ਤੁਹਾਡੇ ਕੋਲ ਆ, ਠੀਕ ਹੈ। ਉਹਨੂੰ ਖਵਾਓ ਪਿਆਓ ਤੇ ਤਗੜਾ ਕਰੋ ਉਹਨੂੰ, ਛੇਤੀ ਤੋਰੀਏ ਆਪਾਂ ਉਹਨੂੰ।
ਗੋਲਡੀ, ਡਾਕਟਰ ਸਾਹਿਬ ਕੋ ਠੀਕ ਕਹਿੰਦੇ ਨੇ ਨਾ?
ਹਾਂ, ਰੈਸਟ ਦੱਸੀ ਆ ਹੁਣ, ਰੈਸਟ ਕਰਨੀ, ਕੁਛ ਨਹੀਂ, ਬਸ ਦੱਬ ਕੇ ਖਵਾਓ ਪਿਆਓ ਤਾਂ ਕਿ ਇਹਦੀ ਜਿਹੜੀ ਨਾ ਰਿਕਵਰੀ ਛੇਤੀ
ਕੁਛ ਕੋਈ ਖਤਰੇ ਵਾਲੀ ਗੱਲ ਤੇ ਨਹੀਂ ਨਾ?
ਥੋੜ੍ਹੀਆਂ ਜਿਹੀ ਐਕਸਰਸਾਈਜ਼ ਹੈਗੀ ਆ, ਉਹ ਕਰਾਉਣੀ ਆ ਬਸ ਆਪਾਂ।
ਹੋਵੇ।
ਮੈਂ ਦੁੱਧ ਵਿੱਚ ਹਲਦੀ ਪਾ ਕੇ ਲਿਆਵਾਂ? ਡਾਕਟਰ ਨੇ ਕਿਹਾ ਨਾ ਦੇ ਦਿਓ ਹੈ।
ਹਾਂ, ਅ, ਬਿਲਕੁਲ ਬਿਲਕੁਲ, ਦੋ ਦੋ।
ਚਲ ਮੈਂ ਲਿਆਨੀ ਆ ਸਾਹਿਲ ਤੇਰੇ ਵਾਸਤੇ ਦੁੱਧ, ਹੈਂ? ਤੂੰ ਲੇਟ, ਮੈਂ ਆਨੀ ਆ।
ਠੀਕ ਆ ਮੰਮੀ।
ਵੇਖ ਲਾ, ਤੈਨੂੰ ਕਿਹਾ ਸੀ ਦੱਸ ਦਈਏ, ਤੂੰ ਮੰਨਿਆ ਨਹੀਂ ਨਾ। ਵੇਖ ਲਾ ਹੁਣ ਕਿੰਨਾ ਰੌਲਾ ਪਿਆ ਈ।
ਭਾਜੀ, ਪਰ ਤੁਹਾਨੂੰ ਪਤਾ ਵਾ ਹੁਣ ਤਾਂ ਮੈਂ ਉਹਨਾਂ ਦੀ ਅੱਖਾਂ ਸਾਹਮਣੇ ਆ ਜੇ ਉਹਨੂੰ।
ਨਹੀਂ, ਠੀਕ ਰਿਹਾ ਉਦੋਂ ਜੋ ਫੈਸਲਾ ਲਿਆ, ਠੀਕ ਰਿਹਾ। ਚੱਲ ਤੂੰ ਬਹਿ ਜਰਾ, ਮੈਂ ਨਹਾ ਨੂਹ ਕੇ ਆਉਣਾ, ਠੀਕ ਹੈ? ਬਾਅਦ ਚ ਮੈਂ ਆਉਣਾ, ਫਿਰ ਤੂੰ ਚਲੇ ਜਾ।
ਹਾਂਜੀ। ਦਰਦ ਦੁਰਦ ਤੇ ਨਹੀਂ ਹੈਗੀ?
ਨਹੀਂ, ਠੀਕ ਆ ਹੁਣ।
ਸਾਹਿਲ ਕਹਿੰਦਾ ਸੀ ਅੰਬੀਆਂ ਦੇ ਅਚਾਰ ਨਾਲ ਚਟਨੀ ਬਣਾਇਆ ਜੀ, ਤੇ ਵੇਖਾਂ ਅੰਬੀਆਂ ਕਿੰਨੀਆਂ ਕੁ ਹੋਈਆਂ ਨੇ। ਹਾਏ ਹਾਏ, ਆਹੋ ਅੰਬ ਤੇ ਹੋਏ ਪਏ ਨੇ। ਪਤਾ ਨਹੀਂ ਕਿੰਨਾ ਕੁ ਜੀ ਕਰਦਾ ਪਿਆ ਮੁੰਡੇ ਦਾ ਖਾਣ ਨੂੰ, ਇੰਨੇ ਦਿਨ ਘਰੋਂ ਬਾਹਰ ਰਿਹਾ, ਪਤਾ ਨਹੀਂ ਰੋਟੀ ਕਿਵੇਂ ਦੀ ਖਾਂਦਾ ਰਿਹਾ, ਕਿਵੇਂ ਦੀ ਨਹੀਂ।
ਚਾਚੀ ਜੀ, ਕੀ ਕਰਨ ਦੇ ਜੇ ਇੱਥੇ?
ਹੂੰ। ਉਹ ਨਾ ਮੈਂ ਨਾ ਵੇਖਦੀ ਵੀ ਅੰਬੀਆਂ, ਮੈਂ ਕਿਹਾ ਵੇਖਾਂ ਜਿਹੜੀ ਨਾ ਵਿੱਚ ਕੱਚੀ ਜਿਹੀ ਅੰਬੀ ਹੈ ਨਾ, ਉਹ ਤੋੜ ਕੇ ਨਾ। ਸਾਹਿਲ ਕਹਿੰਦਾ ਪਿਆ ਸੀ ਮੇਰਾ ਨਾ ਦਵਾਈਆਂ ਖਾ ਖਾ ਕੇ ਨਾ ਬੜਾ ਮੂੰਹ ਕੋੜਾ ਕੋੜਾ ਹੋ ਗਿਆ, ਤੇ ਮੈਨੂੰ ਚਟਨੀ ਬਣਾ ਕੇ ਦਿਓ ਤੇ ਮੈਂ ਉਹਦੇ ਨਾਲ ਫੁਲਕਾ ਖਾਣਾ।
ਉਹ ਹਾਏ ਹਾਏ, ਉਹ ਤੇ ਬੱਚਾ ਵਾ, ਤੁਸੀਂ ਤੇ ਸਿਆਣੇ ਜੇ ਨਾ, ਉਹਦੇ ਕਹਿਣ ਤੇ ਨਾ ਜਾਓ। ਡਾਕਟਰ ਨੇ ਉਹਨੂੰ ਖੱਟਾ ਖਾਣ ਤੋਂ ਮਨਾ ਕੀਤਾ ਵਾ, ਤੁਹਾਨੂੰ ਪਤਾ ਤੇ ਆ ਉਹਦਾ ਆਪਰੇਟ ਹੋਇਆ ਵਾ। ਖੱਟਾ ਖਾਊਗਾ ਤੇ ਤੇ ਹੋਰ ਜ਼ਖਮ ਉਹਦਾ ਹੋਰ ਕੀ ਕਹਿੰਦੇ ਵੱਧ ਜਾਣਾ।
ਅੱਛਾ।
ਕੋਈ ਗੱਲ ਨੀ, ਉਹਨੂੰ ਕਹੋ ਥੋੜਾ ਠੀਕ ਹੋ ਜਾਵਾ, ਫੇਰ ਤੈਨੂੰ ਬਣਾ ਦਾਂਗੇ ਅੰਬੀਆਂ ਦੀ ਚਟਨੀ।
ਰਹਿੰਦੇ ਰਹਿੰਦੇ ਕਹਿੰਦਾ ਸੀ ਮੂੰਹ ਬੜਾ ਹੀ ਕੋੜਾ ਹੋਇਆ ਪਿਆ, ਫਿਰ ਕੁਛ ਵਧੀਆ ਜਿਹਾ ਬਣਾ ਦਈਏ ਸੋ।
ਕੋਈ ਗੱਲ ਨੀ, ਉਹਦੇ ਵਾਸਤੇ ਅੱਜ ਆਪਾਂ ਪਾਸਤਾ ਬਣਾ ਲੈਂਦੇ ਹਾਂ। ਹੁਣੇ ਮੈਂ ਇਹਨੂੰ ਹਲਦੀ ਵਾਲਾ ਦੁੱਧ ਦੇ ਕੇ ਆਈ ਆ ਤੇ ਨਾਲੇ ਉਹਦੀ ਦਵਾਈ ਵੀ ਦੇਤੀ ਆ, ਤੇ ਉਹਨੂੰ ਮੈਂ ਸੋ ਕਹਿ ਦਿੱਤਾ ਵਾ ਕਿ ਤੂੰ ਹੁਣ ਸੋ ਜਾ, ਜੇ ਕੋਈ ਚਾਹੀਦਾ ਹੋਊਗਾ ਤੇ ਤੂੰ ਫੇਰ ਬੁਲਾ ਲਵੀਂ, ਤੇ ਜੇ ਨਹੀਂ ਅ, ਆਵਾਜ਼ ਸਾਡੇ ਤੱਕ ਪਹੁੰਚੂਗੀ, ਫੋਨ ਮੈਂ ਉਹਦੇ ਸਿਰਹਾਣੇ ਤੇ ਰੱਖ ਆਈ ਆ, ਆਪੇ ਸਾਨੂੰ ਫੋਨ ਕਰ ਦੂਗਾ। ਵੇਖੋ ਨਾ, ਵਿਚਾਰਾ ਕੀ ਪਤਾ ਤਿੰਨ ਚਾਰ ਦਿਨ ਕਿਤਨਾ ਰਿਹਾ ਹੋਣਾ ਹਸਪੀਟਲ ਦੇ ਵਿੱਚ, ਨਾ ਕੋਈ ਉਹਦਾ ਧਿਆਨ ਰੱਖਣ ਵਾਲਾ ਸੀਗਾ ਉੱਥੇ, ਨਾ ਕੋਈ ਸੀਗਾ। ਘਰ ਦੇ ਵਿੱਚ ਤੇ ਗੱਲ ਹੀ ਵੱਖਰੀ ਹੁੰਦੀ, ਘਰ 'ਚ ਆਪਾਂ ਸਾਰੇ ਜਾਣੇ ਹੈਗੇ ਉਹਦਾ ਧਿਆਨ ਰੱਖਣ ਵਾਸਤੇ। ਉੱਥੇ ਪਤਾ ਨਹੀਂ ਵਿਚਾਰੇ ਨੇ ਕਿਤਨਾ ਕੱਢਿਆ ਹੋਣਾ ਇੰਨੇ ਦਿਨ।
ਕਿਰਨ, ਤੂੰ ਸਾਹਿਲ ਦਾ ਇੰਨਾ ਸੋਚਦੀ ਏ?
ਲੈ, ਮੈਂ ਉਹਦਾ ਸੋਚਾਂ ਕਿਉਂ ਨਾ, ਉਹ ਮੇਰੇ ਭਰਾਵਾਂ ਵਰਗਾ ਵਾ, ਭਰਾਵਾਂ ਵਰਗਾ ਕੀ, ਮੇਰਾ ਭਰਾ ਹੀ ਲੱਗਦਾ ਵਾ। ਵੇਖੋ, ਹੈਗਾ ਤੇ ਛੋਟਾ ਵਾ ਨਾ, ਜੇ ਆਪਾਂ ਉਹਦਾ ਧਿਆਨ ਨਹੀਂ ਰੱਖਣਾ ਤੇ ਕਿਹਨੇ ਰੱਖਣਾ ਵਾ?
ਮੇਰਾ ਬੱਚਾ ਬੜਾ ਹੀ ਔਖਾ ਏ, ਤੁਰ ਨਹੀਂ ਸਕਦਾ, ਬਹੁਤ ਔਖਾ। Thank you ਬੇਟਾ, ਤੂੰ ਇੰਨਾ ਉਹਦਾ ਧਿਆਨ ਰੱਖਦੀ ਪਈ ਨਾ ਕਿਰਨ।
Thank you ਕਾਹਦਾ? ਨਾਲੇ ਮੇਰੀ ਗੱਲ ਸੁਣੋ, ਤੁਰ ਹੁਣ ਨਹੀਂ ਸਕਦਾ, ਹੁਣੇ ਵੇਖਿਓ ਥੋੜੇ ਦਿਨਾਂ ਦੀ ਗੱਲ ਆ, ਉਹਨੇ ਭੱਜਿਆ ਫਿਰਨਾ ਫੇਰ ਕਿਸ ਤਰ੍ਹਾਂ, ਫੇਰ ਉਹਨੇ ਕਹਿਣਾ ਕਿ ਹੁਣ ਮੇਰਾ ਟਾਈਮ ਹੋ ਗਿਆ, ਮੈਂ ਚੱਲਾਂ ਵਾਂ, ਕੀ ਕਹਿੰਦੇ ਆ, ਬੱਚਿਆਂ ਨੂੰ ਸਿਖਾਉਣ ਵਾਸਤੇ ਸਪੋਰਟਸ। ਇਸ ਕਰਕੇ ਤੁਸੀਂ ਟੈਨਸ਼ਨ ਨਾ ਲਓ ਬਿਲਕੁਲ ਵੀ, ਉਹਦਾ ਧਿਆਨ ਆਪਾਂ ਰੱਖਣੇ ਆ, ਖਾਣਾ ਪੀਣਾ ਸਾਰਾ ਕੁਝ, ਦਵਾਈਆਂ ਦਾ, ਦਵਾਈਆਂ ਇਹ ਲੈ ਆਂਦੇ ਆ, ਬਾਕੀ ਸਾਰੀ ਜ਼ਿੰਮੇਵਾਰੀ ਮੇਰੀ।
ਕਿਰਨ, ਛੇਤੀ ਛੇਤੀ ਉਹ ਤੁਰ ਪਏਗਾ ਨਾ?
ਲੈ ਚਾਚੀ ਜੀ, ਤੁਰੇਗਾ ਕਿਉਂ ਨਹੀਂ? ਵੇਖੋ, ਹੁਣ ਵੋਕਰ ਫੜ ਕੇ ਤੇ ਤੁਰ ਲੈਂਦਾ ਨਾ, ਤੇ ਬਾਅਦ ਚ ਥੋੜੇ ਦਿਨਾਂ ਦੀ ਗੱਲ ਆ, ਉਹਨੇ ਆਪੇ ਤੁਰਨ ਲੱਗ ਪੈਣਾ। ਤੁਸੀਂ ਟੈਨਸ਼ਨ ਨਾ ਲਓ। ਚਲੋ।
ਤੇਰੀ ਜ਼ੁਬਾਨ ਹੀ ਸੱਚੀ ਹੋ ਜੇ ਤੇ ਮੇਰਾ ਬੱਚਾ ਜਲਦੀ ਜਲਦੀ ਉੱਠ ਕੇ ਤੁਰ ਪਵੇ।
ਓਹੋ, ਮੈਂ ਕਹਿ ਤਾ ਨਾ ਤੁਰਨ ਲੱਗ ਪਊਗਾ। ਚਲੋ ਫਿਰ ਵੇਖੀਏ ਪਾਸਤੇ ਵਾਲੀ ਜੇ ਸਬਜ਼ੀ ਕੋਈ ਲਿਆਉਣ ਵਾਲੀ ਤੇ ਲੈ ਆਈਏ।
ਹਾਂ ਹਾਂ, ਤੂੰ ਮੈਨੂੰ ਦੱਸ ਮੇਰਾ ਪੁੱਤ ਕੀ ਲਿਆਣਾ, ਮੈਂ ਭੱਜ ਕੇ ਫਟਾਫਟ ਤੈਨੂੰ ਲਿਆ ਦਿਆਂਗੀ।
ਚਲੋ ਠੀਕ ਆ, ਗਾਜਰਾਂ ਗੁਜਰਾਂ ਪਾ ਕੇ ਬਣਾਉਂਦੇ ਆ।
ਠੀਕ ਹੈ। ਨਾਲ ਮੇਰੀ ਗੱਲ ਸੁਣ, ਰਾਜ ਭੈਣ ਜੀ ਵੀ ਠੀਕ ਨਹੀਂ ਹੈਗੇ ਤੇ ਉਹਨਾਂ ਵਾਸਤੇ ਵੀ ਥੋੜਾ ਜਿਹਾ ਬਣਾ ਲਈ, ਉਹ ਵੀ ਸਾਰੇ ਅਸੀਂ ਬਣਾ ਲਈ, ਸਾਰੇ ਖਾ ਲੈਣਗੇ ਥੋੜਾ ਥੋੜਾ।
ਚਲੋ ਠੀਕ ਆ।
ਚੱਲ ਮੈਂ ਆਨੀ।
ਠੀਕ।
ਮੈਂ ਕਿਰਨ ਨੂੰ ਕੀ ਕੁਛ ਨਹੀਂ ਕਹਿੰਦੀ ਰਹੀ, ਇੰਨਾ ਕੁਛ ਕਹਿ ਨੂੰ ਸੱਚ ਸੱਚੀ ਹੋਣ ਦੇ ਬਾਵਜੂਦ ਆਪਾਂ ਨੂੰ ਝੂਠਿਆ ਸਾਬਿਤ ਕਰਦੇ ਰਹੇ, ਤੇ ਫਿਰ ਮੇਰੇ ਬੱਚੇ ਬਾਰੇ ਇੰਨਾ ਸੋਚਦੀ ਪਈ ਏ ਕਿ ਸਾਹਿਲ ਦੇ ਮੋਬਾਈਲ ਸਰਾਂਦੀ ਰੱਖ ਆਈ ਏ, ਹਰ ਚੀਜ਼ ਉਹਦਾ ਕਰਦੀ ਪਈ ਏ।
ਵੇਖਿਆ ਨਾ ਡਾਹਿਆ ਨੂੰ ਮੈਂ ਕੰਮੇ ਕਿਸ ਤਰ੍ਹਾਂ। ਇਹ ਸਮਝਦੀ ਸੀ ਕਿ ਬਸ ਆਖੇ ਮੈਂ ਆਪਣੀ ਮਰਜ਼ੀ ਕਰ ਲਈ ਆ, ਛੱਤ ਤੇ ਰੋਟੀ ਬਣਾਉਣ ਡਈ, ਉੱਪਰ ਕਿਚਨ ਵੱਖਰੀ, ਉੱਥੇ ਹੀ ਬਣਾਉਂਦੀ ਰਵਾਂ। ਹੁਣ ਜਿੰਨਾ ਚੱਕਰ ਮੁੰਡਾ ਨਹੀਂ ਠੀਕ, ਓਨਾ ਚੱਕਰ ਰੋਟੀ ਤੇ ਥੱਲੇ ਹੀ ਖਾਣੀ ਹੈ ਨਾ। ਇੱਕੋ ਜਿਹਾ ਇਹ ਥੋੜਾ ਕਿ ਮੰਜੂ ਨਹੀਂ ਘਰ ਹੈਗੀ ਤੇ ਆਪਾਂ ਤੁਸੀਂ ਆਪਣੀ ਰੋਟੀ ਆਪ ਬਣਾਓ।
ਤੇ ਪੂਜਾ ਦੀ ਅੱਗੇ ਹੀ ਤਬੀਅਤ ਖਰਾਬ ਆ, ਉਹ ਅੱਗੇ ਮੰਜੀ ਤੇ ਪਈ ਆ, ਤੇ ਮੈਂ ਆਈ ਆ ਕੱਲ ਦੀ ਤੇ ਮੈਨੂੰ ਤੇ ਦੀਦੀ ਨਹੀਂ ਵੀ ਕੋਈ ਨਵੀਂ ਕੋਈ ਚੀਜ਼ ਬਣਾ ਕੇ ਖਵਾਵਾਂ ਵੀ ਚਾਚੀ ਆਈ ਆ, ਤਾਈ ਆਈ ਆ। ਇਹਦਾ ਕੋਈ ਧਿਆਨ ਹੀ ਨਹੀਂ ਹੈਗਾ ਰਸੋਈ 'ਚ, ਪਤਾ ਨਹੀਂ ਕੀ ਕਰਨ ਡਈ ਹੈਗੀ।
ਨਹੀਂ, ਇਹਨੇ ਜਿੱਲੀ ਹੋ ਰਹਿਣਾ ਹੈ। ਇਹਦਾ ਪਤਾ ਕੀ ਹਿਸਾਬ ਈ? ਮੂੰਹ ਦੀ ਲਹਿਰ ਵੇ, ਹੱਥਾਂ ਦੀ ਹੜਤਾਲ। ਮੈਂ ਹੁਣੇ ਬਣਾਨੀ ਤਾਈ ਜੀ, ਹੁਣੇ ਬਣਾਨੀ ਚਾਚੀ ਜੀ, ਇਹੀ ਕੁਝ ਕਰਦੀ ਰਹਿੰਦੀ ਹੈ। ਕੁਝ ਨਹੀਂ ਕਰਨਾ ਇਹਨੇ।
ਗੱਲਾਂ 'ਚ ਹੀ ਰੱਖ ਲੈਂਦੀ ਸਾਨੂੰ।
ਆ ਤੇ ਪੂਜਾ ਤੇ ਵੈਸੇ ਹੀ ਜਦੋਂ ਦੀ ਰਾਜ ਤੂੰ ਗਈ ਹੈ, ਮੰਜੇ ਜੋਗੀ ਹੋ ਹੈ, ਉੱਠੀ ਹੋ ਨਹੀਂ ਮੰਜੇ ਤੋਂ। ਹੁਣ ਤੇ ਬਹਾਨਾ ਮਿਲਿਆ, ਚੰਗਾ ਆ ਤੂੰ ਗਈ ਹੈ, ਮੈਨੂੰ ਆਰਾਮ ਕਰਨ ਦਾ ਮੌਕਾ ਮਿਲਿਆ।
ਕੋਈ ਨੀ, ਹੁਣ ਵੇਖੀ ਉੱਠਦੀ।
ਹਾਂ, ਆਵਾਜ਼ ਦੇ ਇਹਨੂੰ, ਮੂੰਹ ਸੁੱਕਣ ਲੱਗ ਪਿਆ, ਕੋਈ ਲਿਆਂਦੀ ਨਹੀਂ ਪਈ ਇਹ ਤਾਂ।
ਕੋਈ ਨੀ, ਤੁਸੀਂ ਬੈਠੋ, ਮੈਂ ਜਾ ਕੇ ਲੈ ਆਨੀ ਆ।
ਜਾਣਾ ਕਾਹਦਾ, ਆਪੇ ਲੈ ਕੇ ਆਊਗੀ ਕਿ ਨਾਲੇ ਮੰਜੂ ਨੇ ਵੀ ਸ਼ਾਮਾਂ ਤੱਕ ਆ ਹੀ ਜਾਣਾ।
ਆ ਜਾ ਨਾ, ਮੈਂ ਕਰ ਦਿੱਤਾ ਫੋਨ ਹੁਣ, ਆਂਦੀ ਹੋਣੀ।
ਆਹ,
ਵਾਹਿਗੁਰੂ। ਆ ਗਈ, ਆ ਗਈ ਬਸ। ਮੇਰਾ ਕੰਮ ਇੱਥੇ ਇੰਨਾ ਨਹੀਂ ਪਤਾ ਲੱਗਣ ਦਿਆ ਕਿ ਇੰਨੇ ਜਾਣਿਆਂ ਦੀ ਮੈਂ ਰੋਟੀ ਇਕੱਲੀ ਕਿਵੇਂ ਬਣਾਉ। ਇਹਨਾਂ ਸਾਰਿਆਂ ਨੂੰ ਨਾ ਜਦੋਂ ਭੁੱਖ ਲੱਗਦੀ, ਇਕੱਠਿਆਂ ਨੂੰ ਹੀ ਲੱਗਦੀ ਨਾ। ਬੰਦਾ ਪੁੱਛੇ, ਮੈਂ ਇਨਸਾਨ ਆ, ਰੋਬੋਟ ਥੋੜੀ ਹੈਗੀ ਆ। ਸਾਰੇ ਜਣੇ ਤੇ ਬਿਮਾਰ ਪਏ ਆ, ਇੰਨਾ ਨਹੀਂ ਆ ਕਿ ਕੋਈ ਇੱਕ ਜਣਾ ਆ ਕੇ ਮੇਰੀ ਹੈਲਪ ਹੀ ਕਰ ਦੇਵੇ। ਇੰਨਾ ਨਹੀਂ ਵੇਖਣ ਦਿਆ ਕਿ ਸਾਹਿਲ ਠੀਕ ਨਹੀਂ ਹੈਗਾ। ਪਹਿਲਾਂ ਮੈਂ ਉਹਦਾ ਸਾਰਾ ਕਰਕੇ ਆਈ ਆ ਤੇ ਫਿਰ ਆ ਕੇ ਰਸੋਈ ਸਾਫ਼ ਕਰਨੀ ਆ, ਭਾਂਡੇ ਲਾਣੇ ਆ। ਹੁਣੇ ਮੈਂ ਚੌਲ ਬਣਾਏ ਆ, ਫਿਰ ਹੁਣ ਇਹਨਾਂ ਨੇ ਕਹਿ ਦੇਣਾ ਮੈਂ ਚਾਹ ਪੀਣੀ ਆ। ਇਹਨਾਂ ਦੇ ਨਾ ਕੀ ਕਹਿੰਦੇ ਆ, ਮਾਸਾ ਵੀ ਦਇਆ ਨਹੀਂ ਹੈਗੀ ਦਿਲਾਂ ਦੇ ਵਿੱਚ। ਸਾਰੀਆਂ ਜਣੀਆਂ ਫੇਰ ਇਕੱਠੀਆਂ ਹੋ ਗਈਆਂ। ਹਾਏ ਰੱਬਾ, ਥੋੜੀ ਜਿਹੀ ਇਹਨਾਂ ਨੂੰ ਵੀ ਮੱਤ ਦੇ ਤਾਂ ਕਿ ਨੂੰਹਾਂ ਦੇ ਲਈ ਨਾ ਇਹਨਾਂ ਦੇ ਕੀ ਕਹਿੰਦੇ ਆ ਮਨ 'ਚ ਥੋੜੀ ਦਇਆ ਆ ਸਕੇ।
ਇਹ ਬੈਲ ਵੱਜੀ, ਕੌਣ ਆ ਗਿਆ? ਗੋਲਡੀ ਐਸ ਵੇਲੇ ਆ ਗਿਆ। ਉੱਠੋ, ਆਪਣੇ ਆਪਣੇ ਕੰਮ ਸਾਂਭੋ, ਉੱਠੋ, ਆ ਗਿਆ ਜੇ, ਆ ਗਿਆ ਜੀ, ਉੱਠੋ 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 ਉੱਠੋ, ਛੇਤੀ ਕਰੋ, ਛੇਤੀ ਕਰੋ।
ਆ ਲੈ ਕਿਰਨ ਪੁੱਤਰ, ਪਾਣੀ ਪੀ ਲੈ।
ਮੈਂ ਪਹਿਲਾਂ ਕੰਮ ਕਰ ਲਵਾਂ। ਤੁਸੀਂ ਆ ਗਏ ਜੇ? ਮੈਂ ਪਾਣੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਗੋਲਡੀ,
ਕੋਈ ਨਹੀਂ, ਲੈ ਬਹਿ ਜਾ।
ਗੋਲਡੀ, ਤੂੰ ਕਿੱਧਰੋਂ ਆ ਗਿਆ ਨਹੀਂ ਜਲਦੀ ਅੱਜ? ਤੇ ਤੇਰਾ ਟਾਈਮ ਹੀ ਨਹੀਂ ਹੋਇਆ।
ਵੈਸੇ ਕੋਈ ਕੰਮ ਨਹੀਂ ਸੀਗਾ, ਮੈਂ ਤਦ ਆ ਗਿਆ।
ਅੱਛਾ ਅੱਛਾ ਅੱਛਾ।
ਅੱਛਾ, ਬੈਠੀ ਆ ਕਿਰਨ ਤੂੰ?
ਹਾਂਜੀ, ਮੈਂ ਲੈ ਆਨੀ ਤੁਹਾਡੇ ਵਾਸਤੇ ਪਾਣੀ।
ਬੈਠ ਬੈਠ ਬੈਠ। ਕੁਛ ਹੋਰ ਵੀ ਸਾਫ਼ ਕਰ ਲਿਆ ਕਰੋ, ਇਹੋ ਹੀ ਸਾਫ਼ ਕਰਦੇ ਰਹਿੰਦੇ ਜੇ।
ਪੁੱਤ, ਇਹਨਾਂ ਤੇ ਬੜਾ ਹੀ ਘੱਟਾ ਚੜ ਜਾਂਦਾ, ਵੇਖ ਕਿੰਨੇ ਮੈਲੇ ਹੋਏ। ਇਹਨਾਂ ਨੂੰ ਸਾਫ਼ ਕਰਦੇ ਰਹੀਏ ਨਾ, ਫੇਰ ਹੀ ਸਹੀ ਰਹਿੰਦੇ ਈ। ਸਾਰਾ ਸਾਫ਼ ਕਰਨਾ ਹੀ ਪੈਂਦਾ।
ਸੈੱਟ ਤੇ ਹੈਗੇ ਜੇ, ਸੈੱਟ ਦਾ ਹੀ ਸੈੱਟ ਕੀ ਕਰਨ ਡੇ ਜੇ?
ਬੇਟੇ, ਉੱਤੇ ਦਾਲ ਦੂਲ ਰੁੜੀ, ਕਿਸੇ ਨੇ ਭੁਜੀਆ ਖਾਧਾ ਹੋਣਾ, ਉਹ ਸਾਰਾ ਖਲੇਰਾ ਪਾਇਆ ਹੈ।
ਤੇ ਧੋ ਲੋ।
ਹਾਂ, ਨਹੀਂ ਤੇ ਫਿਰ ਮੈਂ ਕਿਹਾ ਝਾੜ ਦਿਆਂ, ਜੇ ਕੱਲ ਧੋ ਲਾਂਗੇ, ਅੱਜ ਤੇ ਝਾੜ ਦਈਏ।
ਮੰਮੀ ਕਿੱਥੇ ਮੇਰੀ? ਓਹੋ, ਤੇ ਰਸੋਈ ਚ ਹੋਣੇ ਆ।
ਇੱਥੇ ਹੀ ਹੈ ਮੰਮੀ, ਰਸੋਈ ਚ ਹੈਗੀ ਹੈ ਮੰਮੀ, ਉਹ ਸਬਜ਼ੀ ਸੁਬਜ਼ੀ ਬਣਾਉਂਦੇ ਪਏ।
ਮੰਮੀ।
ਹਾਂ ਪੁੱਤ।
ਲੱਗੇ?
ਆਹੋ ਪੁੱਤ, ਕੰਮ ਕਰਨ ਵਾਲਾ ਸੀ। ਤੈਨੂੰ ਪਤਾ ਸਾਹਿਲ ਨੂੰ ਸੱਟ ਲੱਗੀ ਹੋਈ ਆ, ਤੇ ਫਿਰ ਮੈਂ ਕਿਹਾ ਕੱਲੀ ਕਿਰਨ ਕਿੰਨਾ ਕੁ ਕੰਮ ਸੰਭੂਗੀ।
ਹੂੰ ਹੂੰ ਹੂੰ
ਤੈਨੂੰ ਪਤਾ ਪੂਜਾ ਵੀ ਬਿਮਾਰ ਆ, ਤੇ ਤੈਨੂੰ ਆਪਣੀ ਉਹਦਾ ਪਤਾ ਹੀ ਆ ਕਿ ਮੰਜੂ ਦਾ, ਉਹ ਵੀ ਅਖੇ ਗਈ ਪੇਕੇ, ਕਦੇ ਆ ਕਰਤਾ ਫੋਨ। ਤੇ ਹੁਣ ਮੈਂ ਚੰਗੀ ਥੋੜਾ ਲੱਗਦੀ ਆ ਕਿ ਸਾਰੇ ਘਰ ਦੀ ਜ਼ਿੰਮੇਵਾਰੀ ਮੈਂ ਕਿਰਨ ਨੂੰ ਦੇ ਦਾਂ। ਮੈਂ ਕਿਰਨ ਨੂੰ ਕਿਹਾ ਹੈ ਕਿ ਧੀਏ ਰਾਣੀਏ ਬਹਿ। ਹਾਏ ਹਾਏ, ਆ ਕੁੱਤਾ ਵੀ ਬੋਲੀ ਜਾਂਦਾ ਵਿਚਾਰਾ, ਇਹਨੂੰ ਵੀ ਵਿਚਾਰੇ ਨੂੰ ਮਾਂ ਮੀਟਰ ਨੂੰ ਸਵੇਰ ਦਾ ਕੁਝ ਦਿੱਤਾ ਨਹੀਂ। ਅੱਛਾ, ਕੀ ਦੇਣੀ ਫੀਡ?
ਅੱਛਾ, ਇਤਨਾ ਇਸ ਤਰ੍ਹਾਂ ਕਰੋ, ਉਥੇ ਪੌੜੀਆਂ ਦੇ ਥੱਲੇ ਉਹਦੇ ਪਿਆ ਕੰਟੇਨਰ, ਉਹਦੇ 'ਚੋਂ ਫੀਡ ਦੇ ਦਿਓ ਉਹਨੂੰ। ਅਤੇ ਨਾਲੇ ਨਾ ਇਸ ਤਰ੍ਹਾਂ ਕਰੋ ਕਿ ਰੋਟੀ ਮੈਨੂੰ ਨਾ ਉੱਪਰ ਕਮਰੇ 'ਚ ਹੀ ਦੇ ਦਿਓ, ਠੀਕ ਹੈ? ਉਹ ਤੁਸੀਂ ਨਾ ਪਰੌਂਠੀ ਬੜੀ ਵਧੀਆ ਲਾਉਂਦੇ ਜੇ, ਉਹ ਗੋਲ ਕਰਕੇ ਲੱਛਿਆਂ ਵਾਲੀ, ਉਹ ਲਿਆਇਓ ਬਣਾ ਕੇ।
ਹਾਂ ਹਾਂ, ਚੱਲ ਠੀਕ ਹੈ। ਇੱਧਰ ਆਈ ਪੁੱਤ, ਇੱਧਰ ਆਈ ਮੇਰਾ ਪੁੱਤ। ਮੇਰੇ ਪੁੱਤ ਨੂੰ ਕਿੰਨਾ ਪਸੀਨਾ ਆਇਆ।
ਆ ਮੈਂ ਤਦੇ ਅੰਦਰ ਹੀ ਬਹਿਣ ਲੱਗਾ, ਮੁੱਛਾਂ ਨਾ ਖਰਾਬ ਕਰ ਦਿਓ।
ਮਾਂ ਤੋਂ ਵੱਧ ਕੌਣ ਧਿਆਨ ਰੱਖਦਾ ਮੇਰੇ ਪੁੱਤ ਦਾ?
ਹੂੰ, ਪਸੀਨਾ ਆਇਆ ਰਹਿਣ ਦੋ।
ਕੋਈ ਗੱਲ ਨਹੀਂ, ਉਹਨੂੰ ਵੇਲਾ ਤੇਰੀ ਜਨਾਨੀ ਨੂੰ ਮੈਂ ਪੱਖੇ ਥੱਲੇ ਬਾਇਆ ਹੈ ਨਾ।
ਚਲੋ। ਨਹੀਂ ਮੰਮੀ, ਚੰਗੀ ਗੱਲ ਹੈ, ਕੋਈ ਨਹੀਂ, ਗਰਮੀ ਬੜੀ ਆ, ਰਲ ਮਿਲ ਕੇ ਕਰੀ ਜਾਇਆ ਕਰੋ।
ਠੀਕ ਆ। ਹਾਏ ਰੱਬਾ, ਸ਼ੁਕਰ ਆ ਬਚ ਗਈ ਆ। ਇੰਨਾ ਸ਼ੁਕਰ ਕਿ ਮੈਂ ਕੈਮਰੇ ਦੇ ਅੱਗੇ ਬੈਠੀ ਸੀ, ਇਹਨੂੰ ਮੈਂ ਵੇਖ ਲਿਆ। ਜੇ ਨਾ ਮੈਂ ਵੇਖਿਆ ਹੁੰਦਾ ਇਹਨੂੰ ਤੇ ਅੱਜ ਤਾਂ ਮੇਰੀ ਚੋਰੀ ਫੜੀ ਜਾਣੀ ਸੀ। ਤੋਬਾ ਮੇਰੀ, ਹੁਣ ਗਾਂਹ ਤੋਂ ਕੈਮਰੇ ਦੇ ਅੱਗੇ ਹੀ ਬਹਿਣਾ ਚੰਗਾ।